ਸੰਦੀਪ, ਤੈਨੂੰ ਪਤਾ ਵੀ ਆਹ ਕੋਟ ਨੂੰ ਕਿੰਨਾ ਟਾਈਮ ਹੋ ਗਿਆ ਹੈਂ?
ਨਾ।
ਪਤਾ ਨਹੀਂ? ਇਹ ਕੋਟ ਹੈ ਪਤਾ ਕਿੰਨਾ ਚਿਰ ਹੋ ਗਿਆ ਦੱਸ?
ਪਤਾ। ਇਹਨੂੰ ਹੋ ਗਏ 15 ਸਾਲ।
15 ਸਾਲ ਹੋ ਗਏ। ਇਹ ਮੇਰੇ ਵਿਆਹ ਦਾ ਕੋਟ ਆ, ਮੈਂ ਵਿਆਹ ਵੇਲੇ
ਬਰਾਤ ਵਾਲੇ ਦਿਨ।
ਬਰਾਤ ਵੇਲੇ ਪਾਇਆ ਸੀਗਾ ਤੇ ਹੁਣ ਮੈਂ ਇਹਨੂੰ ਕੱਢ ਕੇ, ਠੰਡ ਆ ਗਈ ਤੇ ਮੈਂ ਇਹਨੂੰ ਪਾ ਪੂ ਕੇ ਯਾਰ ਘਸਾ ਘਸੂ ਦਈਏ ਪਰੇ, ਤਾਂ ਐਂ ਤਾਂ ਪਾੜਦਾ ਨਹੀਂ ਹੈ।
ਪਰ ਵੀ ਪਾਇਆ ਸੀ।
ਹਾਂ, ਪਿਛਲੇ ਸਾਲ ਵੀ ਮੈਂ ਠੰਡ 'ਚ ਥੋੜ੍ਹਾ ਜਿਹਾ ਪਾਇਆ ਸੀਗਾ ਤੇ ਐਤਕੀ ਵੀ ਮੈਂ ਕਿਹਾ ਚੱਲ ਇਹਨੂੰ ਪਾ ਪੂ ਕੇ ਖਤਮ ਕਰੀਏ। ਜਿਹੜੀ ਸੀਗੀ ਇਹਦੇ ਨਾਲ ਦੀ ਪੈਂਟ, ਤੇ ਪੈਂਟ ਤਾਂ ਉਹ ਮੈਂ ਤੇ ਆਉਣੀ ਹਟ ਗਈ ਸੀਗੀ ਲੱਕ ਤੋਂ, ਫਿਰ ਲੱਕ ਤੇ ਆਉਂਦੀ ਨਹੀਂ ਸੀ ਪੈਂਟ, ਮੈਂ ਦੇ ਦਿੱਤੀ ਸੀ ਕਿਸੇ ਨੂੰ, ਹੈਨਾ।
ਹੂੰ।
ਤੇਰਾ ਵਿਆਹ ਵਾਲਾ ਸੂਟ ਪਤਾ ਕਿੱਥੇ ਹੈ?
ਪਿਆ ਹੋਣਾ ਇੱਥੇ।
ਕਿੱਥੇ ਪਿਆ ਹੋਣਾ ਦੱਸ?
ਪਿਆ।
ਹੈਂ, ਕਿਹਦੇ ਰੰਗ ਦਾ
ਪਿਆ। ਰੈੱਡ।
ਪਿਆ ਅਜੇ ਵੀ? ਸਹੀ ਸੀ ਦੱਸ,
ਪਿਆ।
ਵਿਖਾ ਕੱਢ ਕੇ।
ਉਹ ਪਿਆ ਢੋਲ ਚ ਕਿਤੇ ਪਿਆ।
ਅੱਛਾ, ਪਿਆ ਅਜੇ ਹੈਂ।
ਚਿਕਨ ਦੀ ਕਢਾਈ ਜਿਹੇ ਵਾਲੇ ਚੱਲੇ ਸੀ। ਪਿਆ।
ਆਹੋ, ਚੱਲ ਕਿਹੋ ਜਿਹਾ ਵੀ ਸੀਗਾ ਜੇ ਮੌਕੇ ਤੇ ਬਣਿਆ। ਹਜੇ ਰੱਖੀ ਬੈਠੀ ਤੂੰ ਉਹ?
ਮੇਰੇ ਕਿਹੜੇ ਸੂਟ ਸੀ, ਮੇਰੇ ਤਾਂ ਸਸਤੇ ਸੂਟ।
ਤੇਰੇ ਪੇਕਿਆਂ ਨੇ ਸਸਤੇ ਲੈ ਕੇ ਦਿੱਤੇ ਤੈਨੂੰ? ਵਧੀਆ ਤਾਂ ਲੈ ਲੈਂਦੀ।
ਸਾਡੀ ਆ ਸਿਹਤ ਹੀ ਇੰਨੀ ਸੀ, ਉਹਨੇ ਕੁ ਲੈ ਤੇ ਅਗਲਿਆਂ 500 ਦਾ ਸੂਟ ਲੈ ਦਿੱਤਾ।
ਅੱਛਾ, ਆਹ ਵੇਖ ਲਾ, 16 ਸਾਲ ਹੋ ਗਏ, ਮੈਂ ਤਾਂ ਕੋਟ ਪਾਈ ਫਿਰਦਾ, 2 ਸਾਲ ਹੋ ਗਏ, ਅਜੇ ਤੱਕ ਚੱਲੀ ਜਾਂਦਾ ਵਧੀਆ।
ਮੈਂ ਤਾਂ ਮੇਰਾ ਵੀ ਪਿਆ ਹੀ ਆ, ਭਾਵੇਂ ਦੀ 500 ਦਾ ਹੋਵੇ, 500।
ਤੂੰ ਫਿਰ ਕੱਢਿਆ ਨਹੀਂ ਬਾਹਰ, ਉਹਨੂੰ ਰੱਖ ਛੱਡਿਆ ਉਦੋਂ ਦਾ ਉੱਥੇ ਹੀ।
ਲੈ, ਉਹ ਆਉਂਦਾ ਹੀ ਨਹੀਂ।
ਹਾਂ
ਉਦੋਂ ਤਾਂ ਮੈਂ ਪਤਲੀ ਜਿਹੀ ਹੁੰਦੀ ਸੀ, ਹੁਣ ਮੈਂ ਮੋਟੀ ਹੋ ਗਈ, ਉਹ ਆਉਂਦਾ ਹੀ।
ਹਾਂ, ਆਉਂਦਾ ਨਹੀਂ ਸ਼ਾਇਦ, ਮੋਟ ਹੋ ਗਈ ਨਾ, ਉਦੋਂ ਪਤਲੀ ਸੀ ਤੂੰ।
ਹੂੰ। ਹੋਰ।
ਮੇਰੇ ਵੀ ਪੈਂਟ ਤਾਂਹੀਓ ਆਉਣੋਂ ਹਟ ਗਈ, ਮੈਂ ਮੋਟਾ ਹੋ ਗਿਆ ਤੇ ਉਹ ਲੱਕ ਤੇ ਚੜ੍ਹਦੀ ਨਹੀਂ ਸੀ ਪੈਂਟ।
ਹੁਣ ਤਾਂ ਮੇਰਾ ਦੁੱਗਣਾ ਸਾਈਜ਼
ਹਾਂ,
ਆਉਂਦਾ ਨਹੀਂ ਨਾ।
ਅੱਛਾ,
ਸਲਾ ਆ। ਭੀੜਾ ਹੋ।
ਭੀੜਾ ਹੋ ਗਿਆ ਸੂਟ ਹੈ ਨਾ।
ਆ ਕੀ ਕਰਤਾ ਹੈ? ਤੈ ਲਾਈ ਸੀ ਮੈਂ।
ਮੇਰੇ ਕੋਲ ਪਰਾਂ ਕਰ ਲਾ ਮਾੜਾ ਜਿਹਾ, ਮੈਂ ਢੋ ਲਾਈ ਇੱਥੇ।
ਤੇ ਢੋ ਇਹਨਾਂ ਨਾਲ ਕਿਵੇਂ ਲੱਗੂਗੀ ਯਾਰ?
ਆਹ ਸਰਾਣਾ ਪਿਆ, ਮੈਂ ਸਰਾਣੇ ਤੇ ਬੈਠਾ ਸੀਗਾ। ਤੈ ਮਰ ਨਹੀਂ ਇਕੱਠੇ ਇੰਨੇ ਇਕੱਠੇ ਕਰ ਰੱਖੇ ਤੇ ਉਹਨਾਂ ਨੂੰ ਰੋਜ਼ ਤੈਅ ਮਾਰਦਾ ਕਰ, ਜਿਹੜੇ ਧੋਤੇ ਹੁੰਦੇ ਆ ਤੂੰ ਤਾਂ ਇਕੱਠੇ ਕਰ ਲੈਣੀ, ਵਾਹਵਾ ਇਕੱਠੇ ਹੋ ਜਾਂਦੇ, ਫੇਰ ਮਾਰੂੰਗਾ।
ਨਹੀਂ, ਧੋਤੇ ਹੀ ਇੰਨੇ ਲਾਉਂਦੇ ਬੜੇ ਆ ਤੁਸੀਂ।
ਲਾਉਂਦੇ ਨਾ ਹੈਗੇ ਇੱਥੇ।
ਹੋਰ ਰੋਜ਼ ਹੀ ਦੋ ਦੋ ਤਿੰਨ ਤਿੰਨ ਲਾ ਤੇ ਫਿਰ ਸਿੱਟ ਦਿੰਦੇ ਆ।
ਰੋਜ਼ ਨਹੀਂ ਹੁੰਦਾ, ਨਹਾਉਣਾ ਮੈਂ 5-6 ਦਿਨਾਂ ਤੋਂ ਆ।
5-6 ਦਿਨਾਂ ਦਾ ਨਾ ਤੇਰੇ ਵਰਗਾ ਕੌਣ ਆ, ਤੂੰ ਤਾਂ ਨਹਾ ਵੀ ਲਿਆ ਕਰ।
ਹੈਂ, ਉਹ ਤਾਈ ਵੀ ਆ ਗਈ।
ਤਾਈ ਵਿਖਾ ਸਾਡੀ ਅੱਜ ਤਾਈ।
ਤਾਈ ਕੀ ਮੱਝ ਸੂਈ ਆ ਤੇ
ਆ ਲੈ।
ਆ
ਆ ਜਾ ਆ ਜਾ।
ਤੇਰੀ ਵੇੜੀ ਆਣਾ।
ਤਾਈ ਆਪਣੀ ਸੂਈ ਆ ਮੱਝ।
ਵਧਾਈ ਦਿਓ ਸਾਡੀ ਤਾਈ ਨੂੰ।
ਹਾਂ, ਵਧਾਈਆਂ ਦਿਓ ਇੱਕ ਤਾਂ ਤਾਈ ਨੂੰ, ਮੈਂ ਤਾਂ ਵਧਾਈ ਦੇ ਆਇਆ ਸੀਗਾ। ਤੇ ਇਹ ਹੁਣ ਇਹ ਲੈ ਕੇ ਆਈ ਆਪਣੇ ਵਾਸਤੇ ਦੁੱਧ ਲੈ ਕੇ ਆਂਦਾ ਨਾ, ਬੋਲੀ ਬਣੀ ਜਾਂਦੀ ਹੈ ਜੇ।
ਹਾਂ। ਗੋਲੀ ਨਹੀਂ ਬਣਦੀ, ਦੁੱਧ ਬਣਦਾ ਹੁਣ ਤਾਂ।
ਅੱਛਾ, ਦੁੱਧ ਬਣਨ ਲੱਗ ਗਿਆ।
ਹਾਂ।
ਚੱਲ ਕੋਈ ਨੀ, ਦੁੱਧ ਪੀ ਲਾਂਗੇ ਕਿ ਨਹੀਂ? ਬਹਿ ਜਾ, ਲਿਆ ਕੇ ਦੇ ਕੁਰਸੀ।
ਲੈ ਤੇ ਉਹ
ਵਧਾਈ ਹੋਵੇ,
ਉਹ ਵੀ ਕੁਰਸੀ ਲਿਆ।
ਕੁਰਸੀ ਜੀ।
ਹੂੰ।
ਵਧਾਈ ਹੋਵੇ।
ਵਧਾਈਆਂ ਤੈਨੂੰ ਵੀ। ਇਹ ਆ ਲੈ ਤੇਰੇ ਪੈਸੇ ਤੇ ਮੈਂ 50 ਰੁਪਏ ਲੈ ਜਾਂਦੀ ਹਾਂ ਹੁਣ। ਮੈਨੂੰ ਪਤਾ ਨੀ ਲੱਗਿਆ ਸਬਜ਼ੀ ਵਾਲਾ ਨਹੀਂ ਆਇਆ।
ਆਇਆ ਖੜਾ।
ਉਹ ਆ ਲੈ, 250 ਹੋ ਗਿਆ ਨਾ, 50 ਰਹਿ ਗਏ ਨੇ ਤੇਰੇ।
ਹਾਂ ਹਾਂ, 50 ਰਹਿ ਗਏ।
ਹਾਂ, ਆ ਵੇਖ ਲੈ 50 ਮੇਰੇ ਕੋਲ ਲਈ ਸੀ। ਮੈਂ
ਚੱਲ ਕੋਈ ਨੀ,
ਬਹਿ ਜਾ,
ਸਬਜ਼ੀ ਲੈ ਆਵਾਂ ਹੈਂ?
ਬਹਿ ਜਾ।
ਸਬਜ਼ੀ ਲੈਣ ਚੱਲੀ?
ਲੈ ਆਵਾਂ ਪਹਿਲਾਂ, ਮੁੜ ਕੇ ਜਾਈ ਨਾ ਬਾਹਰ।
ਚੱਲ
ਬਾਹਰ ਖੁੱਲਾ।
ਜਾ।
ਹਾਂ, ਖੁੱਲ੍ਹਾ ਹੀ ਆ ਬਾਹਰ।
ਹਾਂ, ਖੁੱਲਾ ਹੀ।
ਚਾਹ ਬਣਾ ਕੇ ਰੱਖੀਏ?
ਮਿੱਠਾ ਨਾ ਬਾਹਲਾ ਪਾਇਓ ਕਿਤੇ।
ਇਹਦੇ ਜੋਗੀ ਬਣਾਈ ਚੰਗਾ।
ਚੰਗਾ।
ਮੈਂ ਤਾਂ ਨਹੀਂ ਪੀਣੀ, ਮੈਂ ਤਾਂ ਹੁਣੇ ਪੀਤੀ ਹੈ ਜੀ।
ਪੀਤੀ ਹੋਈ ਹੈ ਨਾ।
ਹੂੰ।
ਚੱਲ ਮੈਂ ਪੀ ਲਊਂਗੀ ਘੁੱਟ ਤਾਂ।
ਚੱਲ ਤੂੰ ਪੀ।